ਪਿੰਡ ਹਜ਼ਾਰਾ ਰਾਮ ਸਿੰਘ ਵਾਲਾ, ਬਲਾਕ ਜਲਾਲਾਬਾਦ, ਜ਼ਿਲ੍ਹਾ Fazilka ਮੌਜੂਦਾ ਪੰਚਾਇਤ ਵੱਲੋਂ ਆਮ ਇਜਲਾਸ ਕਰਵਾਇਆ ਗਿਆ। ਸਰਪੰਚ ਕੁਲਵਿੰਦਰ ਸਿੰਘ ਵੱਲੋਂ ਸਾਬਕਾ ਮਹਿਲਾ ਸਰਪੰਚ ਤੇ ਪਿੰਡ ਵਿੱਚ ਆਏ ਫੰਡਾਂ ਨੂੰ ਹੜੱਪਣ ਦੇ ਲਾਏ ਦੋਸ਼। ਬਿੱਲ ਕਾਪੀਆਂ ਦਿਖਾ ਕੇ ਪਿੰਡ ਦੀ ਗ੍ਰਾਮ ਸਭਾ ਪੰਚਾਇਤ ਨੂੰ ਦੱਸਿਆ, ਦੋ ਸਾਲਾਂ ਵਿੱਚ ਤੀਹ ਲੱਖ ਰੁਪਏ ਨੂੰ ਜਾਲੀ ਮਤੇ ਪਾ ਕੇ ਖੁਰਦ-ਬੁਰਦ ਕੀਤਾ ਗਿਆ ਹੈ। ਇਸ ਵਿੱਚ ਪੰਚਾਇਤ ਸੈਕਟਰੀ ਦੀ ਵੀ ਮਿਲੀ ਭੁਗਤ ਦੱਸੀ ਜਾ ਰਹੀ ਹੈ। ਪਿੰਡ ਦੇ ਸਰਪੰਚ ਨੇ ਦੱਸਿਆ ਕਿ ਮੇਰੇ ਨਾਂ ਤੇ ਵੀ ਬਿੱਲ ਕੱਟੇ ਗਏ ਹਨ ਤੇ ਜਾਲੀ ਸਾਈਨ ਮਹਿਲਾ ਸਰਪੰਚ ਦੇ ਪਤੀ ਵੱਲੋਂ ਕੀਤੇ ਗਏ ਹਨ। ਇੱਕ ਹੋਰ ਵਿਅਕਤੀ ਕੈਮਰੇ ਸਾਹਮਣੇ ਆਇਆ ਤੇ ਦੱਸਿਆ, ਮੇਰੇ ਨਾਂ ਤੇ ਵੀ ਬਿੱਲ ਕੱਟੇ ਹੋਏ ਹਨ, ਮੈਂ ਸਾਈਨ ਕਰਦਾ ਹਾਂ ਤੇ ਬਿੱਲ ਤੇ ਅੰਗੂਠਾ ਲੱਗਿਆ ਹੈ। ਮਹਿਲਾ ਸਰਪੰਚ ਤੇ ਉਸ ਦੇ ਪਤੀ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪਿੰਡ ਦੇ ਮੈਂਬਰ ਮੁਖਤਿਆਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ, ਟੂਟੀਆਂ ਕੁਰਸੀਆਂ ਸਾਬਕਾ ਸਰਪੰਚ ਵੱਲੋਂ ਲੱਗ-ਲੱਗ ਮਾਰਕੇ ਦੀਆਂ ਕਬਾੜੀਆਂ ਤੋਂ ਪੰਜ ਰੁਪਏ ਕਿਲੋ ਖਰੀਦ ਕੇ ਮੌਜੂਦਾ ਪੰਚਾਇਤ ਨੂੰ ਦਿੱਤੀਆਂ ਗਈਆਂ ਹਨ। ਮੌਜੂਦਾ ਪੰਚਾਇਤ ਨਾਲ ਕੋਝਾ ਮਜ਼ਾਕ ਕੀਤਾ ਜਾ ਰਿਹਾ ਹੈ। ਸਰਪੰਚ ਕੁਲਵਿੰਦਰ ਸਿੰਘ ਨੇ ਪਿੰਡ ਦੇ ਇਕੱਠ ਵਿੱਚ ਕਿਹਾ, ਇਸ ਤੇ ਬਣਦੀ ਕਾਰਵਾਈ ਕਰਵਾਉਣਗੇ। ਦੂਸਰੇ ਪਾਸੇ ਸਾਬਕਾ ਮਹਿਲਾ ਸਰਪੰਚ ਦੇ ਪਤੀ ਦਾ ਬਿਆਨ ਆਇਆ ਸਾਹਮਣੇ। ਵਿਸ਼ੇਸ਼ ਰਿਪੋਰਟ ਰਮੇਸ਼ ਹਜ਼ਾਰਾ, Fazilka ਚੌਵੀ ਰਾਮ ਸਿੰਘ ਵਾਲਾ ਤੋਂ।
ਮੈਨੂੰ ਸਬੂਤ ਕਰਾ ਦੇ ਦੇਵੇ, ਵੀਹ ਲੱਖ ਰੁਪਈਆ ਦੇ ਦੇਵੇ ਤਾਂ ਬਹੱਤਰ ਸੌ ਰੁਪਈਆ ਦਿੱਤਾ ਹੋਵੇ ਤਾਂ। ਤੁਸੀਂ ਕਹਿੰਦੇ ਜੇ ਘਪਲਾ ਨਹੀਂਗਾ।
ਕੀ ਸਰਪੰਚ ਸਰਪੰਚ ਸਾਹਿਬ, ਕੀ ਇਹ ਤੁਹਾਡਾ ਕਿਸ ਤਰ੍ਹਾਂ ਦਾ ਬਿੱਲ ਪਾਇਆ ਗਿਆ ਹੈ?
ਇਹ ਪਾਇਆ ਗਿਆ ਸਟੇਡੀਅਮ ਵਿੱਚ ਕੰਪਿਊਟਰ ਕਿਰਾਇਆ ਲਵਾਇਆ ਹੈ।
ਕੀ ਤੁਹਾਡਾ ਰੋਲ ਵਿੱਚ ਕੀ ਆ ਬਣਾਇਆ ਗਿਆ ਹੈ?
ਇਹਦੇ ਚ ਰੋਲ ਹੈ ਸਾਡੇ, ਮੈਂ ਆਪ ਖੁਦ ਕ੍ਰਿਕਟ ਖੇਡਦਾ ਸੀ, ਸਾਰਿਆਂ ਅਸੀਂ ਸੌ ਸੌ ਰੁਪਈਆ ਲਾ ਕੇ ਮੈਂ ਆਦਾ ਟਰੈਕਟਰ ਚਲਾਈ ਰੱਖਿਆ ਵੇ ਇੱਥੇ।
ਜੀ।
ਮੈਨੂੰ ਇੱਕ ਰੁਪਈਆ ਵੀ ਸਾਬਤ ਕਰ ਦੇਵੇ, ਪੰਜਾਹ ਲੱਖ ਮੰਗੇ, ਤੀਹ ਮੰਗੇ, ਜੋ ਮੈਨੂੰ ਮਰਜ਼ੀ ਕਹਿ ਦੇਵੇ, ਜੇ ਮੈਨੂੰ ਇੱਕ ਰੁਪਈਆ ਵੀ ਦਿੱਤਾ ਜਾਵੇ ਤਾਂ ਦਿੱਤਾ ਹੋਵੇ ਇਹਨੇ ਤਾਂ।
ਜੀ।
ਤੁਹਾਡੇ ਨਾਮ ਦਾ ਬਿੱਲ ਕੱਟਾ ਗਿਆ?
ਬਿਲਕੁਲ ਜੀ, ਆ ਵੇਖ ਲਓ, ਇਹਨੇ ਜਾਲੀ ਸਾਈਨ ਕੀਤੇ ਹੋਏ ਨੇ।
ਸਾਈਨ ਦਿਖਾਇਆ ਜੀ ਨੇੜੇ।
ਲਓ ਜੀ, ਇੱਕ ਅਠੱਤੀ ਸੌ ਰੁਪਈਆ ਵਿਕਿਆ ਦੇ।
ਇਹ ਸਰਪੰਚ ਸਾਹਿਬ, ਇੱਕ ਮਿੰਟ, ਇਹ ਸਰਪੰਚ ਸਾਹਿਬ ਜਾਲੀ ਸਾਈਨ ਆ?
ਬਿਲਕੁਲ ਜਾਲੀ ਆ।
ਸਰਪੰਚ ਸਾਹਿਬ, ਇਹ ਤਾਂ ਫਿਰ ਕਾਰਵਾਈ ਬਣਦੀ ਇਹਦੇ ਤੇ।
ਬਿਲਕੁਲ ਚਾਰ ਸੌ ਵੀਹ ਦੀ ਕਾਰਵਾਈ ਆ।
ਜੀ।
ਹੋਰ ਸਰਪੰਚ ਸਾਹਿਬ, ਕਿਹੜੇ ਕਿਹੜੇ ਵੱਡੇ ਘਪਲੇ ਹੈਗੇ ਨੇ?
ਅਸੀਂ ਦੇਗ ਲਿਆਂਦੀ ਸੀ, ਕਮ- ਲੋ ਲਿਆਂਦੀ ਸੀ ਅਸੀਂ ਦੋ ਵੈਲਡਿੰਗ ਕਰਾਵਣ ਗਏ ਰਮੇਸ਼ ਤੇ ਮੈਂ, ਸਾਡੇ ਮਰਗ ਹੋਈ ਸੀ, ਬਹੁਤ ਬੁਰੇ ਹਾਲਾਤ ਸੀ।
ਜੀ। ਜੀ।
ਲੋਹਾਂ ਗਿਆਰਾਂ ਸੌ ਰੁਪਈਆ ਅਸੀਂ ਕਮੇਟੀ ਵੱਲੋਂ ਉਹਦਾ ਵੈਲਡਿੰਗ ਕਰਾ ਕੇ ਦਿੱਤਾ ਹੈ।
ਜੀ।
ਅਠੱਤੀ ਸੌ ਰੁਪਈਆ ਜਗਤਾਰ ਦਾ ਬਿੱਲ ਪਾਇਆ ਗਿਆ ਵੀ ਅਸੀਂ ਖਰਾ ਦਿੱਤਾ, ਵੈਲਡਿੰਗ ਕਰਾਈ। ਗਿਆਰਾਂ ਸੌ ਰੁਪਈਆ ਅਸੀਂ ਦੋਵਾਂ ਦਿੱਤਾ ਖੁਦ ਕਮੇਟੀ ਨੂੰ। ਬਾਰਾਂ ਹਜ਼ਾਰ ਰੁਪਈਆ ਪਾਇਆ ਗਿਆ ਮਲਕੀਤ ਸਿੰਘ ਦੇ ਨਾਂ ਤੇ ਟਰਾਲੀ ਤੇ ਸੀਗੇ। ਆਹ ਵੇਖ ਲਓ।
ਆ ਜਾਓ, ਆ ਨੇੜੇ ਆ ਜਾਓ ਵੀਰ ਜੀ।
ਤੁਹਾਨੂੰ
ਵੀਰ ਜੀ, ਤੁਹਾਡੇ ਨਾਲ ਬਾਰਾਂ ਹਜ਼ਾਰ ਬਿੱਲ ਪਾਇਆ ਗਿਆ ਟਰਾਲੀ ਦਾ, ਤੁ- ਕੀ ਤੁਸੀਂ ਲਾਇਆ ਸੀ? ਟਰੈਕਟਰ ਨਹੀਂ ਲਾਇਆ? ਅੱਛਾ, ਇਹ ਜਾਲੀ ਬਿੱਲ ਆ ਜੀ।
ਸਾਈਨ ਦਿਖਾਇਆ ਜੀ, ਸਾਈਨ ਵੀ ਜਾਲੀ ਆ। ਸਾਈਨ ਮਾੜਾ ਵੀ ਦੇ।
ਅੰਗੂਠਾ ਲਾਇਆ ਵੇਂਦਾ, ਅੰਗੂਠਾ ਲਾਣਾ, ਇਹ ਸਾਈਨ ਕਰਦਾ, ਵੇਖ ਲਓ।
ਅੱਛਾ, ਇਹ ਸਾਈਨ ਕਰਦਾ, ਇਧਰ ਅੰਗੂਠਾ ਲਾਇਆ ਵਾ। ਠੀਕ ਹੈ ਜੀ।
ਹੋਰ ਦੱਸੋ ਤੁਸੀਂ।
ਹੋਰ ਵੱਡੇ ਜਿਹੜੇ ਘਪਲੇ ਤੁਸੀਂ ਨਸ਼ਰ ਕਰਨਾ ਚਾਹੋ?
ਕਪਲੇ ਦਾ ਮੈਂ ਨਾ ਦੋ ਸਾਲਾਂ 'ਚ ਅਠਾਰਾਂ ਲੱਖ ਦਾ, ਸਾਨੂੰ ਮੰਨ ਲਓ ਸੱਤ ਲੱਖ ਤੇਰਾਂ ਹਜ਼ਾਰ ਪੰਜ ਸੌ ਦਾ ਸੀਮਿੰਟ ਲੱਗਾ। ਕੋਈ ਦੱਸੇ ਤਾਂ ਸਹੀ ਨਾ ਵੀ ਦੋ ਸਾਲਾਂ 'ਚ ਇੰਨਾ ਸੀਮਿੰਟ ਕਿੱਥੇ ਲੱਗਾ ਹੈ? ਕੋਈ ਸਾਨੂੰ ਸਾਬਤ ਤਾਂ ਵਿਖਾ ਦੇਵੇ ਇੱਥੇ ਚੀਜ਼ ਅਸੀਂ ਲਾਈ ਏ। ਇੱਕ ਲੱਖ ਸੰਤਾਲੀ ਹਜ਼ਾਰ ਦੀ ਇੱਟਾਂ ਲੱਗੀਆਂ ਹੋਈਆਂ ਨੇ। ਚਲੋ ਤਾਂ ਉਹਨੂੰ ਪਤਾ ਦਿੱਤੇ ਕਿ ਨਹੀਂ ਦਿੱਤੇ। ਦੋ ਸਾਲਾਂ ਦਾ ਸਾਰਾ ਘਪਲਾ ਹੈ।
ਮਤਲਬ ਵੀ ਤੁਸੀਂ ਰਿਕਾਰਡ ਜਿਹੜਾ ਚੱਕਿਆ ਹੈ, ਉਹ ਸਿਰਫ ਦੋ ਸਾਲਾਂ ਦਾ ਤੁਸੀਂ ਗੱਲ ਕਰ ਰਹੇ ਹੋ ਤੇ ਅੱਛਾ ਜੀ।
ਬਿੱਲ ਸਾਡੇ ਕੋਲ ਸਾਰੇ ਹੀ ਨੇ। ਚਲੋ ਉਹ ਤਾਂ ਸਾਰਾ ਉਹਨਾਂ ਕਹਿ ਹੀ ਦਿੱਤਾ, ਪੰਚਾਇਤ ਘਰ ਦਾ ਪਾਇਆ ਹੋਇਆ ਇੱਕ ਲੱਖ ਉਣੰਜਾ ਹਜ਼ਾਰ ਰੁਪਈਆ। ਬਿੱਲ ਸਾਰੇ ਨਜਾਇਜ਼ ਪਾਏ ਹੋਏ ਨੇ। ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਵੀ ਸਾਡੇ ਪਿੰਡ ਦੀ ਚੈੱਕਅਪ ਕੀਤੀ ਜਾਵੇ। ਕੋਈ ਸਾਡੇ ਨਾਲ ਰੰਜਿਸ਼ ਨਹੀਂ ਕਿਸੇ ਨਾਲ ਵੀ, ਸਾਡੇ ਵੀ ਕੰਮ ਅਗਾ ਚੈੱਕ ਹੋਣਗੇ।
ਜੀ।
ਜੀ
ਇਹ ਨਹੀਂ ਹੈਗਾ ਕੋਈ ਸਾਰੀ ਜ਼ਿੰਦਗੀ ਕਿਸੇ ਨੇ ਰਹਿਣਾ ਹੈ। ਜੇ ਅਸੀਂ ਮਾੜਾ ਕਰਾਂਗੇ ਤਾਂ ਸਾਡੇ ਵੀ ਚੌਂਕ ਦੇ ਵਿੱਚ ਲੋਕੀ ਕਹੇਗਾ ਵੀ ਆਹ ਤੂੰ ਆਹ ਗਲਤ ਕੀਤਾ ਜੀ, ਸਾਡਾ ਵੀ ਮੂੰਹ ਥੱਲੇ ਹੋਵੇਗਾ। ਜਿੰਨਾ ਕੀਤਾ ਆਪਣਾ ਫਰਜ਼ ਬਣਦਾ ਜਨਤਾ ਦਾ ਹਿਸਾਬ ਲੈਣਾ।
ਜੀ।
ਇਹਦੇ 'ਚ ਕੋਈ ਪਾਰਟੀ ਬਾਜੀ ਨਹੀਂ ਹੈਗੀ, ਆਪਾਂ ਤਾਂ ਨਹੀਂ ਪਾਰਟੀ ਬਾਜੀ ਮੰਨਦੇ ਇਸ ਚੀਜ਼ ਨੂੰ।
ਸਰਪੰਚ ਸਾਹਿਬ, ਅੱਜ ਕਿਸ ਮਸਲੇ 'ਤੇ ਪ੍ਰੈਸ ਕਾਨਫਰੰਸ ਕਰ ਰਹੇ ਹੋ ਜੀ?
ਮਸਲਾ ਸੀ ਅੱਜ ਜਿੰਨੇ ਵੀ ਪਿਛਲੇ ਕੰਮ ਹੋਏ ਨੇ, ਜਿੰਨੇ ਵੀ ਪਿਛਲੇ ਕੰਮ ਹੋਏ ਨੇ ਉਸ ਦੇ ਬਾਰੇ ਸਾਰੀ ਜਨਤਾ ਨੂੰ ਜਾਗਰੂਕ ਕਰਨ ਲੱਗੇ ਹਾਂ ਕਿ ਅੱਗੇ ਗਰੀਬ ਜਨਤਾ ਨੂੰ ਪਤਾ ਹੀ ਨਹੀਂ ਹੁੰਦਾ ਸੀ ਕਿੰਨਾ ਪੈਸਾ ਆਉਂਦਾ, ਕਿੱਥੇ ਲੱਗ ਜਾਂਦਾ, ਕੀ ਹੁੰਦਾ ਹੈ। ਕਈਆਂ ਦੇ ਜਿਨ੍ਹਾਂ ਦੇ ਕੋਈ ਕਮਰੇ ਆਉਂਦੇ ਨੇ ਤੇ ਖਾਤਾ ਨੰਬਰ ਦੂਸਰਾ ਦੇ ਤੇ ਅਮੀਰ ਘਰ ਨੂੰ ਕਮਰੇ ਦਿੱਤੇ ਜਾਂਦੇ ਨੇ। ਕੋਈ ਵੀ ਸਹੂਲਤ ਆਉਂਦੀ ਹੈ ਗਰੀਬਾਂ ਤੱਕ ਪਹੁੰਚਦੀ ਨਹੀਂ। ਇਸ ਬਾਰੇ ਸਾਰੀ ਸੰਗਤ ਨੂੰ ਜਾਗਰੂਕ ਵੀ ਕਰਨ ਲੱਗੇ ਹਾਂ। ਕੱਲ੍ਹ ਨੂੰ ਜਾਗਰੂਕ ਵੀ ਹੋ ਜਾਵੇ, ਜੋ ਮਰਜ਼ੀ ਸਰਪੰਚ ਆਵੇ, ਸਵਾਲ ਕਰਨ ਵਾਲੇ ਤਾਂ ਸੰਗਤ ਤਾਂ ਹੋਵੇ ਨਾ ਵੀ ਸਾਨੂੰ ਕਿਹੜੀ ਚੀਜ਼ ਮਿਲਦੀ ਹੈ। ਦਬਾਅ ਦਿੱਤਾ ਜਾਂਦਾ, ਤੁਹਾਨੂੰ ਆਹ ਚੀਜ਼ ਕਟਾ ਦਿਆਂਗੇ, ਆਹ ਕਟਾਇਆ ਕਟਾ ਦਿਆਂਗੇ। ਬਾਕੀ ਇਹ ਪੰਜ ਸਾਲਾਂ 'ਚ ਇਹ ਕਦੇ ਵੀ ਨਾ ਹੋਵੇ ਤਾਂ ਕਿਸੇ ਦਾ ਨਾ ਜੋਬ ਕਾਰਡ ਕੱਟਿਆ ਜਾਵੇਗਾ, ਨਾ ਕੋਈ ਦਾਣਿਆਂ ਵਾਲਾ, ਕੋਈ ਵੀ ਕਿਸੇ ਨੂੰ ਜੋ ਸਹੂਲਤ ਆਉਂਦੀ ਗਰੀਬ ਅਮੀਰ ਤੱਕ ਸਿੱਧਾ ਆਊਗੀ ਜੀ।
ਜੀ
ਤੇ ਮੈਂ ਸਾਰੇ ਪਿੰਡ ਨੂੰ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ ਹਾਂ ਕਿ ਜੋ ਇਹਨਾਂ ਦੋ ਹਜ਼ਾਰ ਉੱਨੀ 'ਚ ਪੰਚਾਇਤ ਬਣੀ ਸੀ, ਇਹਨਾਂ ਪਿੰਡ ਦੇ ਕੰਮ ਕੀਤੇ। ਸਭ ਤੋਂ ਪਹਿਲਾਂ ਇਹਨਾਂ ਚਾਲੀ ਕੁਰਸੀ ਤੇ ਇੱਕ ਟੇਬਲ ਚੁਤਾਲੀ ਹਜ਼ਾਰ ਅੱਠ ਸੌ ਪੰਜਾਹ ਦਾ ਲਿਆਂਦਾ, ਜਿਹੜਾ ਤੁਸੀਂ ਉਹ ਵੇਖ ਲਓ ਕਿੰਨੀਆਂ ਕੁਰਸੀਆਂ ਪਈਆਂ ਨੇ। ਪੱਤਰਕਾਰ ਸਾਹਿਬ, ਉਹ ਤੁਸੀਂ ਦਿਖਾ ਦਿਆ ਜਾਂ ਉਹਨੇ ਹਰੇਕ ਕੁਰਸੀ ਕਬਾੜ ਤੋਂ ਖਰੀਦ ਕੇ ਲਿਆਂਦੀ ਗਈ ਏ। ਦਸ ਹਜ਼ਾਰ ਦਾ ਟੇਬਲ ਸੀ, ਦੁਬਾਰਾ ਸ਼ੀਸ਼ਾ ਲਿਆ ਗਿਆ ਉਹਦੇ ਵਿੱਚ ਸਤਾਰਾਂ ਸੌ ਦਾ। ਹਰੇਕ ਬਿੱਲ ਨੇ ਸਾਡੇ ਕੋਲ ਸਾਰਾ ਪ੍ਰੂਫ ਏ। ਮੈਂ ਇਹੀ ਕਹਿਣਾ ਪ੍ਰਸ਼ਾਸਨ ਨੂੰ ਕਿ ਸਾਡੀ ਸਾਰੀ ਚੈੱਕਅਪ ਹੋਇਆ ਜਾਵੇ, ਜਿੰਨਾ ਵੀ ਕੰਮ ਪਿੰਡ ਦਾ ਹੋਇਆ ਏ ਸਾਡੇ ਕੋਲ ਸਾਰੇ ਸਬੂਤ ਨੇ, ਬਿੱਲਾਂ ਸਮੇਤ ਨੇ। ਜੋ ਵੀ ਜਿਵੇਂ ਹੁਣ ਸ਼ਮਸ਼ ਸਟੇਡੀਅਮ ਵਿੱਚ, ਸਟੇਡੀਅਮ ਦੋ ਹਜ਼ਾਰ ਸੋਲਾਂ ਵਿੱਚ ਪਾਸ ਹੋਇਆ ਸੀ, ਕਲੱਬ ਦਾ ਪ੍ਰਧਾਨ ਸੀ ਮੈਂ, ਤੇ ਅਕਾਲੀ ਦਲ ਦੀ ਸਰਕਾਰ ਸੀ ਜਿਹਦੇ 'ਚ ਕਸ਼ਮੀਰ ਸਿੰਘ ਸਰਪੰਚ ਸੀ ਤੇ ਮੈਂਬਰ ਸੀ ਸਾਰੇ।
ਇਹਨਾਂ ਉਹੀ ਗਰਾਊਂਡ ਬਣਾ ਦਿੱਤਾ ਪਹਿਲਾਂ ਤੇ ਦੁਬਾਰਾ ਉਹੀ ਜਿੰਨੇ ਵੀ ਚੌਦਾਂ ਤੋਂ ਨੌਂ ਉੱਨੀ ਦੇ ਵਿੱਚ ਕੰਮ ਹੋਏ ਨੇ, ਸਾਰੇ ਹੀ ਦੁਬਾਰਾ ਰਿਪੀਟ ਕੀਤੇ ਗਏ ਨੇ। ਪੈਸਾ ਦੁਬਾਰਾ ਪਾਇਆ ਗਿਆ, ਕੰਮ ਉਹਨਾਂ ਕੁਝ ਵੀ ਨਹੀਂ ਕੀਤੇ। ਸ਼ਮਸ਼ਾਨ ਘਾਟ ਦੇ ਜਾਂਦੀ ਸੜਕ ਵੇਖ ਲਓ, ਪਹਿਲਾਂ ਹੀ ਪੱਕੀ ਸੀ, ਆਪਾਂ ਨੂੰ ਪਤਾ ਹੈ। ਦੁਬਾਰਾ ਪੰਜਾਹ ਪੰਜਾਹ ਟਰਾਲੀ ਮਿੱਟੀ ਪਾਈ ਗਈ। ਕਿੰਨੇ ਕੰਧ, ਦੋ ਵਾਰੀ ਕਿਰਾਇਆ ਲੱਗਾ। ਸ਼ਮਸ਼ਾਨ ਘਾਟ ਨੂੰ ਜਾਂਦੇ ਤੇ ਰਸਤੇ ਨੂੰ ਕੰਧ ਬਣੀ। ਦੱਸੋ ਕਿਹੜੀ ਕੰਧ ਬਣੀ ਹੈ ਕੋਈ? ਦੱਸੋ ਬੀਬੀਓ, ਕੋਈ ਚੀਜ਼ ਬਣੀ ਹੈ? ਤੇ ਗਰਾਊਂਡ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਦਾ ਬਣਿਆ ਹੋਇਆ ਸੀ। ਨੌ ਲੱਖ ਚੌਂਤੀ ਹਜ਼ਾਰ ਰੁਪਇਆ ਬਿੱਲ ਇਹਦੇ ਤੇ ਦੁਬਾਰਾ ਪਾਇਆ ਗਿਆ।
ਉਹ ਪੱਕੀ ਦੇ ਉੱਪਰ ਕਿਰਾਏ ਲਾਏ ਗਏ ਨੇ।
ਪੱਕੀ ਸੜਕਾਂ ਦੇ ਉੱਪਰ
ਕਿੰਨੇ ਕਿੰਨੇ ਘੰਟੇ ਕਿਰਾਏ?
ਨੌ ਸੌ ਇੱਕ ਟਰਾਲੀ ਛੱਪੜ 'ਚ ਮਿੱਟੀ ਕੱਢੀ ਗਈ ਹੈ।
ਨਹੀਂ ਨਹੀਂ, ਇਹ ਕੋਈ ਨਹੀਂ ਨਿਕਲੀ, ਨਹੀਂ ਨਿਕਲੀ।
ਇਹ ਨਿਕਲੀ ਜਾਂ ਨਹੀਂ ਨਿਕਲੀ, ਇਹ ਬਿੱਲ ਦੱਸਣਗੇ ਜੀ। ਇਹੀ ਤਾਂ ਗੱਲ ਕਹਿੰਦੇ ਆ ਪ੍ਰਸ਼ਾਸਨ ਨੂੰ, ਦੁਬਾਰਾ ਸਾਡੇ ਪਿੰਡ ਦੀ ਰੀਚੈਕਿੰਗ ਕੀਤੀ ਜਾਵੇ। ਅਸੀਂ ਸਾਰੇ ਬਿੱਲਾਂ ਸਮੇਤ ਸਾਰਾ ਪ੍ਰੂਫ ਦੇਵਾਂਗੇ। ਕਿੰਨਾ ਸ਼ਮਸ਼ਾਨ ਘਾਟ ਵਿੱਚ ਵੀ ਬੜਾ ਪੈਸਾ ਲੱਗਿਆ ਹੈ। ਦੋ ਹਜ਼ਾਰ ਇੱਕੀ ਤੋਂ ਤੇਈ ਤੋਂ ਲੈ ਤੇ ਸੱਤ ਲੱਖ ਤੇਰਾਂ ਹਜ਼ਾਰ ਪੰਜ ਸੌ ਦਾ ਸੀਮਿੰਟ ਆਇਆ ਹੈ ਦੋ ਸਾਲਾਂ 'ਚ। ਇਹ ਹੁਣ ਇਹਨਾਂ ਦੱਸਣਾ ਕਿੱਥੇ ਲੱਗਾ ਹੈ। ਇੱਕ ਲੱਖ ਸੰਤਾਲੀ ਹਜ਼ਾਰ ਦੀ ਇੱਟਾਂ ਆਈਆਂ ਨੇ ਦੋ ਸਾਲਾਂ 'ਚ ਪਿਛਲਿਆਂ 'ਚ। ਇੱਕ ਲੱਖ ਇਕੱਤੀ ਹਜ਼ਾਰ ਰੁਪਇਆ ਦਾ ਸ਼ਮਸ਼ਾਨ ਘਾਟ ਦਾ ਖਰਚਾ ਪਾਇਆ ਗਿਆ ਹੈ। ਛੱਪੜ ਦਾ ਪਾਇਆ ਗਿਆ ਦੋ ਲੱਖ ਚੁਰੰਜਾ ਹਜ਼ਾਰ ਨੌ ਸੌ ਰੁਪਈਆ। ਦੋ ਹਜ਼ਾਰ ਉੱਨੀ ਤੋਂ ਇੱਕੀ ਤੱਕ ਤਿੰਨ ਲੱਖ ਚੁਹੱਤਰ ਹਜ਼ਾਰ ਦੋ ਸੌ ਪੰਜਾਹ ਰੁਪਈਆ ਦਾ ਨਜਾਇਜ਼ ਖਰਚੇ ਪਾਏ ਗਏ ਨੇ।
ਸਰਪੰਚ ਸਾਹਿਬ, ਇੱਕ ਇਹਦੇ ਵਿੱਚ ਤੁਹਾਨੂੰ ਟੋਕ ਰਹੇ ਆ, ਜਿਹੜਾ ਛੱਪੜ 'ਚ ਦੋ ਲੱਖ ਤੁਸੀਂ ਕੁਝ ਪੈਸਾ ਦੱਸ ਰਹੇ ਹੋ, ਉਹਦੇ ਵਿੱਚ ਕੀ ਕੰਮ ਵਾਸਤੇ ਪਾਇਆ ਗਿਆ? ਸਫਾਈ ਕੀਤੀ ਗਈ ਹੈ, ਪੱਕਾ ਕੀਤਾ ਗਿਆ, ਕਿਸ?
ਨਹੀਂ, ਇਹਨਾਂ ਸਫਾਈ ਵਾਸਤੇ ਪਾਇਆ ਸੀ।
ਜੀ।
ਵੀ ਇਹਦੀ ਸਫਾਈ ਤੁਸੀਂ ਆਪ ਹੀ ਛੱਪੜ ਵੇਖ ਲਓ ਕਿੰਨੀ ਕੁ ਹੋਈ ਪਈ ਹੈ।
ਜੀ।
ਕਿੰਨੇ ਦਿਨ ਜੇਸੀਬੀ ਵਿੱਚ ਚੱਲਦੀ ਰਹੀ ਏ। ਜੇ ਅਕਸਰ ਮੰਨ ਲਓ ਨੌ ਸੌ ਟਰਾ ਇੱਕ ਟਰਾਲੀ ਮਿੱਟੀ ਕੱਢੀ ਏ, ਕਿਤੇ ਤਾਂ ਪਈ ਹੋਵੇਗੀ। ਨੌ ਸੌ ਇੱਕ ਟਰਾਲੀ ਕਿਤੇ ਮਿੱਟੀ ਸੜੀ ਹੈ ਤਾਂ ਕਿੰਨੀ ਜਗ੍ਹਾ ਉੱਚੀ ਹੋ ਜਾਂਦੀ ਹੈ। ਜਾਂ ਤਾਂ ਪਹਿਲਾਂ ਛੱਪੜ ਹੈ ਹੀ ਨਹੀਂ ਸੀ, ਫਿਰ ਇੰਨੀ ਕੱਢੀ ਗਈ ਹੋਵੇਗੀ ਮਿੱਟੀ।
ਸਰਪੰਚ ਸਾਹਿਬ, ਕੀ ਇਹ ਪਿਛਲੇ ਪਲਾਨ ਦਾ ਸਰਪੰਚ ਇੱਥੇ ਹਾਜ਼ਰ ਹੈ?
ਨਹੀਂ ਹੈਗਾ ਜੀ।
ਸਰਪੰਚ ਜੈਂਟ ਸੀਗਾ ਜਾਂ ਮਹਿਲਾ?
ਲੇਡੀਜ਼ ਸੀ ਜੀ।
ਇਹ ਤੋਂ ਪਹਿਲਾਂ ਕੋਈ ਆਰਟੀਆਰ ਦੇ ਨਾਲ ਕੋਈ ਖੁਲਾਸਾ ਕੀਤਾ ਗਿਆ?
ਬੜੇ ਖੁਲਾਸੇ ਕੀਤੇ ਨੇ ਜੀ ਸਾਰੇ, ਆਰਟੀਆਰ ਵੀ ਪ੍ਰੂਫ ਹੈਗਾ, ਬਾਕੀ ਕੋਈ ਕਾਰਵਾਈ ਨਹੀਂ ਹੋਈ।
ਜੀ, ਕੀ ਕਾਰਨ ਮੰਨਦੇ ਹੋ?
ਕਾਰਨ ਮੰਨਦੇ ਆ ਸਾਰਿਆਂ ਦੀ ਮਿਲੀ ਭੁਗਤ ਗਈ ਹੈ ਜੀ।
ਕਿੰਨਾ ਕਿੰਨਾ ਦੀ?
ਸਾਰੇ ਅਫਸਰ ਚਾਹੇ ਜਿੰਨੀ ਵੀ ਹੈਗੀ ਹੈ, ਜੋ ਵੀ ਪਿੰਡ ਦਾ ਸਾਰਾ ਰਲ ਮਿਲ ਕੇ ਖਾਦਾ ਜਾਂਦਾ ਹੈ।
ਹੁਣ ਫਿਰ ਤੁਸੀਂ ਕੀ ਕਰਨ ਲੱਗੇ ਹੋ?
ਪ੍ਰਸ਼ਾਸਨ ਨੂੰ ਇਹੀ ਕਹਿਣ ਲੱਗੇ ਆ ਵੀ ਸਾਡੇ ਪਿੰਡ ਦੀ ਦੁਬਾਰਾ ਰੀਚੈਕਿੰਗ ਕੀਤੀ ਜਾਵੇ। ਜਿੰਨਾ ਵੀ ਸਮਾਨ ਹੈ, ਸਾਰਾ ਪ੍ਰੂਫ ਅਸੀਂ ਦੇਵਾਂਗੇ। ਬਾਕੀ ਜਨਤਾ ਦਾ ਵੀ ਵਿਸ਼ਵਾਸ ਇਹ ਹੈਗਾ ਵੀ ਤੁਹਾਡੇ ਕੋਲ ਪੁੱਛੇ ਆਹ ਚੀਜ਼ ਬਣੀ ਹੈ ਤਾਂ ਤੁਸੀਂ ਕਹਿਣਾ ਨਹੀਂ ਬਣੀ ਤਾਂ ਨਹੀਂ ਬਣੀ। ਜਿਹੜੀ ਮਰਜ਼ੀ ਪੰਚਾਇਤ ਵਿੱਚ, ਜੇ ਮੇਰੇ ਮੇਰੇ ਸਾਡੀ ਪੰਚਾਇਤ ਵਿੱਚ ਨਹੀਂ ਨਾ ਚੀਜ਼ ਬਣੀ, ਤੁਸੀਂ ਸਾਰਿਆਂ ਦੇ ਵਿੱਚ ਕਹਿਣਾ ਸਰਪੰਚ ਆ ਤੁਸੀਂ ਇੱਥੇ ਪੈਸੇ ਲਾਏ ਜਾਂ ਤੁਹਾਡੀ ਚੀਜ਼ ਨਹੀਂ ਬਣੀ। ਜਿਹੜੀ ਚੀਜ਼ ਬਣੇਗੀ ਤੁਹਾਨੂੰ ਸਾਰਿਆਂ ਨੂੰ, ਚਲ ਕੋਈ ਨਹੀਂ, ਸਾਰਿਆਂ ਨੂੰ ਦੱਸਿਆ ਜਾਵੇਗਾ। ਕੋਈ ਵੀ ਚੀਜ਼ ਬਣਦੀ ਹੈ ਨਾ।
ਸਰਪੰਚ ਸਾਹਿਬ, ਤੁਸੀਂ ਬਿੱਲ ਲੈ ਕੇ ਆਏ ਹੋ।
ਹਾਂਜੀ।
ਅਸਲ ਜਿਹੜੇ ਪਿੰਡ ਜਿਹੜੇ ਕੰਮ ਹੋਏ, ਜ਼ਿਆਦਾ ਘਪਲਾ ਕਿ- ਕਿੱਥੇ ਤੁਹਾਨੂੰ ਲੱਗ ਰਿਹਾ ਜੀ?
ਘਪਲਾ ਤਾਂ ਜੇ ਬਿੱਲ ਵੇਖੀ ਤਾਂ ਸਾਰਾ ਹੀ ਬਹੁਤ ਹੈ ਜੀ।
ਜੀ।
ਦੋ ਸਾਲਾਂ ਅਠਾਰਾਂ ਲੱਖ ਇਕਤਾਲੀ ਹਜ਼ਾਰ ਦੋ ਸੌ ਪੰਜਾਹ ਰੁਪਏ ਦਾ ਘਪਲਾ ਹੈ ਜੀ।
ਜੀ।
ਦੋ ਸਾਲਾਂ ਦਾ ਜੀ।
ਜੀ।
ਆ ਸਾਰੇ ਸਾਡੇ ਕੋਲ ਬਿੱਲ ਪਏ ਨੇ। ਜਦੋਂ ਵੀ ਕੋਈ ਰੀਚੈਕਿੰਗ ਕਰਦੀ ਏ ਸਰਕਾਰ, ਪ੍ਰਸ਼ਾਸਨ, ਅਸੀਂ ਉਹਨਾਂ ਨੂੰ ਸਾਰੇ ਪ੍ਰੂਫ ਦੇਵਾਂਗੇ।
ਜੀ।
ਜਿੰਨਾ ਵੀ ਹੋਇਆ।
ਸਰਪੰਚ ਸਾਹਿਬ, ਤੁਸੀਂ ਮੁੱਦਾ ਬਹੁਤ ਵੱਡਾ ਚੱਕ ਲਿਆ ਹੈ। ਤਕਰੀਬਨ ਤਕਰੀਬਨ ਕਿਸੇ ਪਿੰਡਾਂ ਨੇ ਨਹੀਂ ਚੱਕਿਆ। ਜੇਕਰ ਇਹ ਵਾਕਈ ਘਪਲਾ ਹੈ, ਤੁਸੀਂ ਇਹਦੇ ਤੇ ਕਾਰਵਾਈ ਕਰਾਓਗੇ?
ਬਿਲਕੁਲ ਜੀ, ਅਸੀਂ ਪੂਰਾ ਜ਼ੋਰ ਲਾਵਾਂਗੇ ਵੀ ਇਸ ਤੇ ਕਾਰਵਾਈ ਕਰਾਉਣ ਵਾਸਤੇ।
ਜੋ ਅੰਦਰ ਅੰਦਰ ਖਾਤੇ ਕੋਈ ਕੰਪਰੋਮਾਈਜ਼ ਜੀ?
ਨਹੀਂ ਹੁੰਦਾ ਜੀ।
ਜੀ।
ਜੋ ਹੋਵੇਗਾ ਸੰਗਤ ਦੇ ਸਾਹਮਣੇ ਹੋਵੇਗਾ।
ਜੀ।
ਦੇਖ ਲਓ, ਪਹਿਲੀ ਵਾਰੀ ਵੀ ਇੰਨੀ ਸੰਗਤ ਕਦੇ ਕਿਸੇ ਨੇ ਬੁਲਾਇਆ ਤੁਹਾਨੂੰ, ਜਦੋਂ ਵੀ ਕੋਈ ਪੰਚਾਇਤ ਬਣਦੀ ਹੈ?
ਅੱਗੇ ਤਾਂ ਇੰਨੀ
ਜੋ ਵੀ ਜੇ ਚੀਜ਼ ਭਰੀਚੀ ਹੈ, ਕਿਸੇ ਨਾਲ ਕੋਈ ਦੇਖ ਰੇਖ ਨਹੀਂ, ਸਾਰਿਆਂ ਨੂੰ ਇੱਕੋ ਬਰਾਬਰ ਰੱਖਾ ਗਿਆ।
ਨਹੀਂ ਜੀ, ਬਾਕੀ ਸਾਡੇ ਪਾਣੀ ਆਇਆ ਜਦੋਂ ਸਾਡੇ ਸਰਪੰਚ ਸਾਹਿਬ ਗੋਲਡੀ ਸਾਹਿਬ ਜਦੋਂ ਆਉਂਦੇ ਸੀ, ਆਪਣੇ ਗਏ ਸੀ ਉਦੋਂ ਮੌਕੇ ਤੇ ਪੰਮਾ ਸਾਡੇ ਪਿੰਡ ਦੇ ਵਿੱਚ ਚਾਰਾ ਆਇਆ ਸੀ। ਅਸੀਂ ਕਿੰਨੇ ਘਰ ਸੀ ਪਾਰ, ਆਪਾਂ ਪਤਾ ਹੀ ਹੈ ਸਾਰਿਆਂ ਨੂੰ, ਮੈਂ ਦੱਸ ਸਕਣਾ ਵੀ ਕਿੰਨੇ ਅਸੀਂ ਪਾਰ ਬੈਠੇ। ਐਡਾ ਐਡਾ ਪਾਣੀ ਚੜ੍ਹ ਗਿਆ, ਆਹ ਇੱਕ ਬੋਲਣ ਵਾਲਾ ਸਮਾਨ ਨਹੀਂ ਡੁੱਬਿਆ। ਐ ਐ ਹੋ ਜਾਂਦੇ ਸੀ, ਨਹੀਂ ਤਾਂ ਡੁੱਬ ਜਾਣ ਸੀ, ਆਸਰਾ ਬਹਿ ਜਾਣੇ, ਛੁੱਟੀ ਸਾਡੀ ਵੀ ਹੋ ਜਾਣੀ ਸੀ ਜੇ ਸਾਡੀ ਬਾਂਹ ਨਾ ਕੋਈ ਫੜਦਾ। ਇਹਨੇ ਫੜੀ ਤੇ ਅੱਜ ਅਸੀਂ ਉਤਾ ਹੋਏ ਆ ਤੇ ਅਸੀਂ ਹੁਣ ਮੁੜ ਵੀ ਖੜੇ।
ਨੂੰ ਜਿਹੜਾ ਕਿ ਇਹ ਦੋ ਹਜ਼ਾਰ ਸੋਲਾਂ ਵਿੱਚ ਹੀ ਇਹਦੀ ਨੀਂਹ ਰੱਖੀ ਗਈ ਸੀ ਗਰਾਊਂਡ ਦੀ। ਇਹ ਦੋ ਲੱਖ ਇੱਕੀ ਹਜ਼ਾਰ ਦੋ ਹਜ਼ਾਰ ਰੁਪਏ, ਦੋ ਲੱਖ ਇੱਕੀ ਹਜ਼ਾਰ ਦੋ ਵੀਹ ਹਜ਼ਾਰ ਰੁਪਏ ਬਿੱਲ ਪਾਇਆ ਹੋਇਆ ਹੈ। ਫਿਰ ਚਾਰ ਸੌ ਬੈਗ ਸੀਮੈਂਟ ਲੱਗਿਆ ਇਹਦੇ ਤੇ, ਇੱਕ ਲੱਖ ਬਵੰਜਾ ਹਜ਼ਾਰ ਰੁਪਏ ਪਾਇਆ ਗਿਆ। ਫਿਰ ਚਾਰ ਚਾਰ ਹਜ਼ਾਰ ਗ- ਫੁੱਟ ਗਟਕਾ ਲੱਗਾ ਇੱਕ ਲੱਖ ਸੱਠ ਹਜ਼ਾਰ ਦਾ। ਦੋ ਹਜ਼ਾਰ ਫੁੱਟ ਬਜਰੀ ਲੱਗੀ ਏ ਅੱਸੀ ਹਜ਼ਾਰ ਦੀ। ਤਿੰਨ ਹਜ਼ਾਰ ਫੁੱਟ ਰੇਤਾ ਲੱਗਾ ਇੱਕ ਲੱਖ ਵੀਹ ਹਜ਼ਾਰ ਦਾ। ਦੋ ਹਜ਼ਾਰ ਫੁੱਟ ਕਾਲਾ ਰੇਤਾ ਲੱਗਾ ਨੱਬੇ ਹਜ਼ਾਰ ਦਾ। ਇਹ ਕੋਈ ਲੱਗਿਆ ਕਿਤੇ ਗਰਾਊਂਡ ਵਿੱਚ? ਕਿਤੇ ਵੀ ਦੱਸੋ, ਕਿਤੇ ਚਾਰ ਦੀਵਾਰੀ?
ਜੀ, ਸੰਦੀਪ ਸਿੰਘ ਹੈ ਮੇਰਾ ਨਾਮ।
ਇਸੇ ਪਿੰਡ ਦੇ ਵਸਨੀਕ?
ਹਾਂਜੀ ਹਾਂਜੀ।
ਕੀ ਕਾਰਨ ਹੈ ਜਿਹੜਾ ਆਮ ਇਜਲਾਸ ਰੌਲਾ ਜਿਹਾ ਪਿਆ ਖੜਾ ਜੀ?
ਜੇ ਜਿਹੜਾ ਕੰਮ ਸਾਡੇ ਪਿੰਡ ਦੇ ਵਿੱਚ ਜਿਹੜਾ ਬਜਟ ਆਇਆ ਜਾਂ ਪੇਮੈਂਟ ਕੋਈ ਵੀ ਪਹਿਲਾਂ ਦੀ ਆਈ ਹੋਈ ਹੈ, ਬਸ ਉਹਨਾਂ ਦੇ ਬਾਰੇ ਅੱਜ ਆਮ ਇਜਲਾਸ ਹੋਇਆ ਹੈ ਤੇ ਜੋ ਹਿਸਾਬ ਕਿਤਾਬ ਹੈ ਉਹ ਆਪਣੀ ਸਾਰੀ ਜਨਤਾ ਨੂੰ ਸੁਣਾਇਆ ਜਾਵੇ ਤੇ ਬਸ ਉਹ ਤਾਂ ਹੋ ਹੀ ਗਿਆ ਸਭ ਕੁਝ। ਹਾਂਜੀ।
ਸਰਪੰਚ ਸਾਹਿਬ ਕਹਿ ਰਹੇ ਵੀ ਕਾਰਵਾਈ ਕਰਾਉਣੀ ਪਿਛਲੀ ਪੰਚਾਇਤ ਤੇ, ਤੁਸੀਂ ਸਹਿਮਤ ਹੋ?
ਤੇ ਜ਼ਰੂਰ ਹੋਣੀ ਚਾਹੀਦੀ ਹੈ ਤੇ ਜਿਹੜਾ ਸੈਕਟਰੀ ਸਾਹਿਬ ਹੈ ਉਹਨਾਂ ਨੂੰ ਵੀ ਬੁਲਾਇਆ ਜਾਵੇ, ਕਿਉਂਕਿ ਉਹ ਅੱਗੇ ਪਿੱਛੇ ਮਾਈਗ੍ਰੇਸ਼ਨ ਹੋ ਗਈ ਜਾਂ ਕਿੱਥੇ ਵੀ ਗਿਆ ਹੈ, ਉਹਨੂੰ ਬੁਲਾਇਆ ਜਾਵੇ ਪੂਰੇ ਇਸ ਟਾਈਮ ਤੇ। ਹਾਂਜੀ, ਬਸ ਬਾਕੀ ਜੋ ਵੀ ਹੈ ਨਸ਼ੇ ਬਾਰੇ ਤਾਂ ਆਪਾਂ ਨੂੰ ਪਤਾ ਹੀ ਹੈ।
ਹਾਂ ਵੀਰ ਜੀ, ਨਸ਼ੇ ਬਾਰੇ ਤੁਸੀਂ ਕਹਿ ਰਹੇ, ਨਸ਼ਾ ਪਿੰਡ 'ਚ ਵਿਕ ਰਿਹਾ ਜੀ?
ਹਾਂਜੀ ਹਾਂਜੀ।
ਕਿੰਨਾ ਕੁ ਆ ਜੀ?
ਜੋ ਤਾਂ ਸੌ ਦੇ ਵਿੱਚੋਂ ਕੋਈ ਤੀਹ ਪਰਸੈਂਟ ਚਾਲੀ ਤਾਂ ਹੁਣ ਚੱਲਦਾ ਹੀ ਪਿਆ ਹੈ। ਹਾਂਜੀ, ਬਾਕੀ ਉਹ ਤਾਂ ਨਾਮ ਅਸੀਂ ਨਹੀਂ ਦੱਸ ਸਕਦੇ। ਬਾਕੀ ਇਹਨਾਂ ਹੀ ਕਰਨਾ ਜੋ ਕੁਝ ਕਰਨਾ, ਪਿੰਡ ਦੀ ਪੰਚਾਇਤ ਹੈ ਜਾਂ ਪਿੰਡ ਦੇ ਵਸਨੀਕ ਨੇ ਖੜੇ ਨੇ, ਸਭ ਕੁਝ ਦੇਖ ਹੀ ਰਿਹਾ ਹੈ।
ਕੀ ਨਾਮ ਹੈ ਤੁਹਾਡਾ ਜੀ?
ਸਰਜੀਤ।
ਜੀ, ਜੋ ਪਿੰਡ ਦੇ ਸਰਪੰਚ ਸਾਹਿਬ ਜੋ ਬਿੱਲ ਲੈ ਕੇ ਆਏ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਸਾਰੇ ਹੀ ਗਲਤ ਨੇ ਘਣੇ ਹੀ। ਇਹ ਇਨਕੁਆਰੀ ਹੋਣੀ ਚਾਹੀਦੀ ਏ। ਜੋ ਅੰਦਰ ਖਾਤੇ ਸਰਪੰਚ ਰਲਦਾ ਹੈ ਤੇ ਇਹਦੇ ਤੇ ਵੀ ਪਰਚਾ ਹੋਣਾ ਚਾਹੀਦਾ।
ਮੇਰੇ ਤਾਂ ਪਰਚਾ ਕਰਾ ਦੇ ਮੌਜੂਦਾ ਸਰਪੰਚ ਦੀ ਗੱਲ ਕਰ ਰਹੇ ਹੋ?
ਹਾਂ। ਹੋਰ ਜੋ ਇਹ ਨੰਦ ਨਾਲ ਰਲੇ ਦਾ ਕਰੇ ਤਾਂ ਦੱਬ ਤੇ ਰੱਖਣਾ ਕੰਮ, ਅਸੀਂ ਨਾਲ ਹੈ।
ਅੱਛਾ।
ਹਾਂ।
ਤੂੰ ਮੈਨੂੰ ਪਰਚਾ ਲਵਾ ਜਿੱਥੇ। ਕਿੰਨਾ ਕੁ ਘਪਲਾ ਤੁਹਾਨੂੰ ਲੱਗ ਰਿਹਾ?
ਇਹ ਹੋਵੇ ਦਾ ਤੀਹ ਕੁ ਲੱਖ ਦਾ ਹੈਗਾ, ਦੋ ਕੁ ਸਾਲਾਂ ਤਿੰਨਾਂ ਦਾ।
ਠੀਕ।
ਹਾਲੇ ਪਿਛਾਂ ਪਟੀਏ ਤਾਂ ਕਾਗਜ਼ ਹੋਰ ਵੀ ਬੜਾ ਨਿਕਲਣਾ ਇਹਦਾ। ਇਹ ਬ- ਸਕ- ਕਿਹੜਾ ਹੁੰਦਾ ਸੈਕਟਰੀ ਮੌਕੇ ਦਾ, ਇਹ ਮੈਂਬਰ ਜਿੰਨੇ ਹੁੰਦੇ ਨੇ ਸਾਰੇ ਵੰਡ ਵੰਡ ਲੈਂਦੇ ਐ ਤੇ ਆ ਇੱਕ ਦੀ ਤਾਂ ਹੈਨ ਹਾਰ ਕੀਤੀ ਫਿਰਦੇ ਨੇ ਆਪ ਹੀ।
ਵੀਰ ਜੀ, ਆ ਕੁਰਸੀਆਂ ਸਰਪੰਚ ਸਾਹਿਬ ਦਿਖਾ ਰਹੇ ਨੇ ਕਿ ਮਾਰਕਾ ਨਹੀਂ ਮਿਲ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਕੁਰਸੀਆਂ ਅਸੀਂ ਸੇਵਾ ਇਕੱਤਰ ਕਰ ਰਹੇ ਸੀ, ਗੁਰੂ ਘਰ ਦੇ ਮਗਰ ਪੰਚਾਇਤ ਘਰ ਹੈ ਜੀ, ਉਹਦੇ ਪਿੱਛੇ ਕੁਰਸੀਆਂ ਉਤਾਰ ਕੇ ਚਲੇ ਗਏ ਨੇ ਜੀ।
ਜੀ।
ਹਾਂਜੀ, ਸਰਪੰਚ ਵੱਲੋਂ ਕੋਈ ਸੀ, ਇਹ ਪਤਾ ਨਹੀਂ ਹਾਥੀ ਤੇ ਲੈ ਕੇ ਆਏ, ਪਤਾ ਨਹੀਂ ਕਿਹੜੇ ਸੀ ਕਿਹੜੇ ਨਹੀਂ ਸੀ।
ਜੀ।
ਹਾਂਜੀ।
ਮੈਂਬਰ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਮੁਖਤਿਆਰ ਸਿੰਘ ਮੈਂਬਰ।
ਮੈਂਬਰ ਸਾਹਿਬ, ਜੋ ਪਿੰਡ ਦਾ ਅੱਜ ਆਮ ਇਜਲਾਸ ਕੀਤਾ ਗਿਆ ਹੈ, ਪਿੰਡ ਵਿੱਚ ਰੋਲਾ ਵੀ ਪਿਆ, ਕਿਸ ਕਾਰਨ ਰੋਲਾ ਪਿਆ ਜੀ?
ਰੋਲਾ ਇਹ ਤਾਂ ਹਿਸਾਬ ਕਿਤਾਬ ਨੂੰ ਪੁਰਾਣੇ ਨੂੰ ਜਿਹੜਾ ਸਾਨੂੰ ਸਾਰਾ ਕੁਝ ਕੋਈ ਵੀ ਹਿਸਾਬ ਨਹੀਂ ਦਿੱਤਾ ਜਾ ਰਿਹਾ। ਇਹਦੇ 'ਚ ਘਪਲੇ ਵੀ ਬਹੁਤ ਜ਼ਿਆਦਾ ਨੇ। ਤਾਂ ਕੁਰਸੀਆਂ ਦਾ ਤੁਸੀਂ ਵੇਖ ਹੀ ਰਹੇ ਹੋ ਵੀ ਕੀ ਹਾਲ ਹੈ, ਕੋਈ ਕਿਹੜੀ ਕੰਪਨੀ ਦੀ ਏ, ਇੱਕ ਕਿਹੜੀ ਕੰਪਨੀ ਦੀ ਏ, ਸਾਰੀਆਂ ਕਬਾੜੀਆਂ ਕੋਲੋਂ ਖਰੀਦ ਘਰਾਂ ਵਿੱਚੋਂ ਜਾਂ ਕਬਾੜੀਆਂ ਕੋਲੋਂ ਖਰੀਦ ਕੇ।
ਕਰਕੇ ਦਿੱਤੀਆਂ ਗਈਆਂ ਜੀ। ਮਤਿਆਂ ਦੇ ਵਿੱਚ ਹੈ, ਉਹਨਾਂ ਦੇ ਵਿੱਚ ਕੁਰਸੀ ਇੱਕ ਮਿਲਦੀ ਹੈ, ਬਾਕੀ ਕੁਰਸੀ ਸਾਨੂੰ ਕੋਈ ਨਹੀਂ ਮਿਲੀ, ਉਹ ਵੀ ਟੁੱਟੀ ਮਿਲੀ ਹੈ।
ਇਹ ਤਾਂ ਸਿਰਫ ਇਹਨਾਂ ਚਾਰ ਰੁਪਏ ਕਿਲੋ ਤੋਲ ਕੇ ਕਿਲੋ ਲਿਆਂਦੀਆਂ।
ਲੱਗੇ ਸੀ ਜੀ। ਉਸ ਘਪਲੇਬਾਜ਼ੀ ਦੇ ਵਿੱਚ ਉਹਨਾਂ ਦੇ ਆਪ ਦੇ ਹੀ ਜਿਨ੍ਹਾਂ ਵਿੱਚ ਰਾਂ ਸ਼ੁਰੂ ਕਰ ਦਿੱਤੀ ਹੈ।
ਰਾਤ ਕਿਹਨੇ ਸ਼ੁਰੂ ਕਰਤੀ ਹੈ ਜੀ?
ਮੇਹਰ ਸਿੰਘ ਸਰਪੰਚ ਜੀ ਸੀ ਜੀ, ਜਿਹਦੇ ਕੱਪੜੇ ਪੁਰਾਣੇ ਵੀ ਦੱਸਣ ਲੱਗ ਪਏ ਨੇ ਜੀ, ਅਸੀਂ ਤੁਹਾਡੇ ਕੋਲ ਲਵਾਂਗੇ, ਉਹ ਕਰਾਂਗੇ। ਇਹ ਬਿਲਕੁਲ ਸਾਨੂੰ ਇਸ ਚੀਜ਼ ਦਾ ਪਤਾ ਨਹੀਂ, ਪਹਿਲੇ ਸਰਪੰਚ ਇਹ ਕੰਮ ਨਹੀਂ ਕਰਦੇ ਸੀ ਜਿੱਡਾ ਹੁਣ ਘਪਲਾ ਹੋਇਆ ਹੈ।
ਜੀ। ਅੱਜ ਤੋਂ ਤੀਹ ਸਾਲ ਪਹਿਲਾਂ ਉਹ ਸਰਪੰਚ ਰਹੇ ਨੇ, ਉਦੋਂ ਤਾਂ ਕੋਈ ਗ੍ਰਾਂਟ ਹੀ ਨਹੀਂ ਇੰਨੀ ਆਂਦੀ ਸੀ
ਜਿੰਨਾ ਇਸ ਟਾਈਮ ਘਪਲਾ ਹੋ ਰਿਹਾ ਜੀ। ਸਾਡੇ ਕੋਲ ਸਭ ਪ੍ਰੂਫ ਨੇ ਜੀ, ਬਿੱਲ ਇੱਟਾਂ ਦੇ ਜੋ ਹੈ, ਸਾਰੀ ਪਬਲਿਕ ਦੇ ਵਿੱਚ ਇਨਕੁਆਇਰੀ ਕੀਤੀ ਜਾਵੇ, ਜੋ ਸੜਕ ਕੋਈ ਜਾਂ ਗਲੀ ਜਾਂ ਕੋਈ ਦੀਵਾਰ ਬਣੀ ਹੋਵੇ ਤਾਂ।
ਮੈਂਬਰ ਸਾਹਿਬ, ਕੀ ਸਰਪੰਚ ਕਾਰਵਾਈ ਕਰਾਵੇਗਾ? ਤੁਸੀਂ ਨੌ ਮੈਂਬਰ ਉਹਦੇ ਨਾਲ ਸਹਿਮਤ ਹੋ?
ਹਾਂਜੀ ਹਾਂਜੀ ਜੀ, ਨੌ ਤੇ ਨੌ ਸਰਪੰਚ ਉਹਦੇ ਨਾਲ ਸਹਿਮਤ ਹਾਂ ਜੀ।
ਸਾਰੇ ਨੌ ਦੇ ਨੌ ਸਹਿਮਤ ਹਾਂ।
ਅਸੀਂ ਜੀ ਜ਼ੋਰ ਲਾਵਾਂਗੇ ਜਿੱਥੇ ਤੱਕ ਸਾਡਾ ਲੱਗਿਆ, ਮੁੱਖ ਮੰਤਰੀ ਤੱਕਣ ਵੀ ਜਾਵਾਂਗੇ।
ਅਸੀਂ ਜਨਤਾ ਦੇ ਨਾਲ ਖੜੇ ਹਾਂ, ਇਕੱਲੇ ਸਰਪੰਚ ਨਹੀਂ, ਜਨਤਾ ਦੇ ਨਾਲ। ਜਿਵੇਂ ਜਨਤਾ ਕਰੇਗੀ ਉਵੇਂ ਕਰਾਂਗੇ, ਜਿਵੇਂ ਚਾਹੇਗੀ।